ਰੱਖ ਲਈ ਗਈ ਆ ਲੁਧਿਆਣੇ ਦੇ ਵਿੱਚ ਅਹਿਮ ਮੀਟਿੰਗ 11 11:30 ਵਜੇ ਜਿਹੜੀ ਅੱਜ ਸਵੇਰੇ ਮੀਟਿੰਗ ਸੱਦੀ ਗਈ ਹੈ, ਜਾਣੀ ਕਿ ਕੁਝ ਚੰਦ ਮਿੰਟਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਜਿਹੜੀ ਆਪਸੀ ਮੀਟਿੰਗ ਆ ਉਹ ਸ਼ੁਰੂ ਹੋਣ ਵਾਲੀ ਆ। ਤਾਂ ਬਹੁਤ ਵੱਡਾ ਐਲਾਨ ਹੋ ਚੁੱਕਿਆ ਕਿ ਜਾਣੀ ਕਿ ਕੱਲ ਨੂੰ ਹੁਣ 5 ਮਾਰਚ ਨੂੰ ਜਿਹੜਾ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਕੂਚ ਕੀਤਾ ਜਾਣਾ। ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਜਿਹੜਾ ਅਣਮਿੱਥੇ ਸਮੇਂ ਦੇ ਲਈ ਕਿਸਾਨ ਫਿਲਹਾਲ ਇਹ ਕਹਿ ਰਹੇ ਨੇ ਕਿ ਪਹਿਲਾਂ ਅਸੀਂ ਇੱਕ ਹਫ਼ਤੇ ਦੇ ਲਈ ਧਰਨਾ ਲਗਾਵਾਂਗੇ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਣਮਿੱਥੇ ਸਮੇਂ ਦੇ ਲਈ ਧਰਨਾ ਪ੍ਰਦਰਸ਼ਨ ਕਰਾਂਗੇ। ਤੇ ਉਸੇ ਮੰਗਾਂ ਨੂੰ ਲੈ ਕੇ, 18 ਮੰਗਾਂ ਨੂੰ ਲੈ ਕੇ ਬੀਤੇ ਦਿਨ ਸੀਐਮ bhagwant mann ਉਹਨਾਂ ਦੇ ਨਾਲ ਅਹਿਮ ਮੀਟਿੰਗ ਹੁੰਦੀ ਆ ਤੇ ਉਸ ਮੀਟਿੰਗ ਦੇ ਵਿੱਚ ਉੱਠ ਕੇ ਜਿਹੜੇ ਸੀਐਮ bhagwant mann ਚਲੇ ਜਾਂਦੇ ਨੇ ਤੇ ਕਿਸਾਨਾਂ ਦੇ ਵੱਲੋਂ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਵੱਡੇ ਬਿਆਨ ਦਾਗੇ ਜਾਂਦੇ ਨੇ ਕਿ ਸੀਐਮ ਸਾਨੂੰ ਇਹ ਕਹਿ ਕੇ ਚਲੇ ਗਏ ਕਿ ਜਾਓ, ਜੋ ਤੁਹਾਡੇ ਤੋਂ ਹੁੰਦਾ ਉਹ ਕਰ ਲਓ। ਤਾਂ ਇਸ ਗੱਲ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਤਲਖੀ ਵੀ ਆਈ। ਇਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਸਾਨੂੰ ਬੇਇੱਜ਼ਤ ਕੀਤਾ ਗਿਆ, ਕਿਸਾਨ ਆਗੂਆਂ ਦੀ, ਕਿਸਾਨਾਂ ਦੀ ਬੇਇੱਜ਼ਤੀ ਕੀਤੀ ਗਈ। ਇਸ ਗੱਲ ਨੂੰ ਲੈ ਕੇ ਸਵਾਲ ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ ਜਾਂ ਹੋਰ ਕਈ ਕਿਸਾਨ ਆਗੂਆਂ ਦੇ ਵੱਲੋਂ ਖੜੇ ਕੀਤੇ ਗਏ ਨੇ। ਤੇ ਉਸ ਤੋਂ ਬਾਅਦ ਬੀਤੀ ਰਾਤ ਜੇਕਰ ਗੱਲ ਕੀਤੀ ਜਾਵੇ, ਕਈ ਕਿਸਾਨ ਆਗੂ ਜਿਸ ਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਹੋਰ ਵੀ ਕਈ ਜਿਹੜੇ ਕਿਸਾਨ ਆਗੂ ਨੇ, ਜਿਹੜੇ ਦਰਜਣਾ ਕਿਸਾਨ ਆਗੂ ਬੀਤੀ ਰਾਤ ਪ੍ਰਸ਼ਾਸਨ ਦੇ ਵੱਲੋਂ ਘਰਾਂ ਦੇ ਵਿੱਚ ਡਿਟੇਨ ਕਰ ਲਏ ਗਏ ਜਾਂ ਫਿਰ ਥਾਣਿਆਂ ਦੇ ਵਿੱਚ ਡਿਟੇਨ ਕਰ ਲਏ ਗਏ ਨੇ। ਤੇ ਉਸ ਤੋਂ ਬਾਅਦ ਹੁਣ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡਾ ਐਕਸ਼ਨ ਵਿੱਢ ਦਿੱਤਾ ਗਿਆ। ਐਮਰਜੈਂਸੀ ਮੀਟਿੰਗ ਲੁਧਿਆਣਾ ਦੇ ਵਿੱਚ ਰੱਖ ਲਈ ਗਈ ਤੇ ਉਸੇ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਦਾ ਐਲਾਨ ਹੋਵੇਗਾ। ਹਾਲਾਂਕਿ ਕਿਸਾਨ ਵਾਰ-ਵਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਜਿਹੜਾ ਧਰਨਾ ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਲਾਉਣਾ, ਉਹਨੂੰ ਕਿਸੇ ਵੀ ਹਾਲ ਦੇ ਵਿੱਚ ਰੱਦ ਨਹੀਂ ਕਰਾਂਗੇ, ਅਸੀਂ ਹਰ ਹਾਲ ਦੇ ਵਿੱਚ ਆਪਣਾ ਧਰਨਾ ਲਗਾ ਕੇ ਰਹਾਂਗੇ। ਤੇ ਇਸੇ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਉਹਨਾਂ ਦੇ ਘਰ ਬੀਤੀ ਰਾਤ ਜਿਹੜੀਆਂ 10 ਤੋਂ 15 ਗੱਡੀਆਂ ਪ੍ਰਸ਼ਾਸਨ ਦੀਆਂ ਆਉਂਦੀਆਂ ਨੇ। ਰਵਿੰਦਰ ਸਿੰਘ ਪਟਿਆਲਾ ਨੇ ਜਿਹੜੇ ਐਸਕੇਐਮ ਦੇ ਲੀਡਰ ਜਾਂ ਫਿਰ ਬਹੁਤੇ ਕਿਸਾਨ ਲੀਡਰਾਂ ਨੇ ਦੱਸਿਆ ਕਿ ਕਿਸ ਤਰੀਕੇ ਕਿਸਾਨਾਂ ਦੇ ਘਰਾਂ ਤੇ ਬੀਤੀ ਰਾਤ ਨੂੰ ਜਿਹੜੀ ਛਾਪੇਮਾਰੀ ਕੀਤੀ ਗਈ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਵੱਡੇ ਹੋਰ ਐਲਾਨ ਕੀਤਾ ਗਿਆ, ਐਮਰਜੈਂਸੀ ਮੀਟਿੰਗ ਰੱਖ ਲਈ ਗਈ ਆ। ਆਓ ਸੁਣਦੇ ਹਾਂ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਤੇ ਰਵਿੰਦਰ ਸਿੰਘ ਪਟਿਆਲਾ ਦਾ ਕੀ ਕੁਝ ਕਹਿਣਾ ਹੈ।
ਕਿਸਾਨ ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਕੱਲ੍ਹ ਦੀ ਜਿਹੜੀ ਸਾਡੀ ਮੁੱਖ ਮੰਤਰੀ bhagwant mann ਨਾਲ ਮੀਟਿੰਗ ਹੋਈ ਹੈ, ਜਿਹਦੇ ਵਿੱਚੋਂ ਮੁੱਖ ਮੰਤਰੀ ਸਾਹਿਬ ਗੁੱਸੇ ਨਾਲ ਗੱਲ ਤੋੜ ਕੇ ਗਏ ਆ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਮੀਟਿੰਗ ਦੇ ਅੱਧ ਵਿਚਾਲਿਓਂ, ਜਦੋਂ ਕਿ ਅੱਧੀਆਂ ਮੰਗਾਂ ਤੇ ਚਰਚਾ ਹੋਈ, 18 ਮੰਗਾਂ ਚੋਂ 9 ਮੰਗਾਂ ਤੇ ਤਕਰੀਬਨ ਗੱਲਬਾਤ ਹੋਈ ਤੇ 9 ਮੰਗਾਂ ਤੇ ਬਾਕੀ ਸੀ। ਮੁੱਖ ਮੰਤਰੀ ਸਾਹਿਬ ਦੀ ਅੱਖ 'ਚ ਇਨਫੈਕਸ਼ਨ ਸੀ, ਟ੍ਰੀਟਮੈਂਟ ਵਾਸਤੇ ਜਾਣਾ ਸੀ ਉਹਨਾਂ ਨੇ, ਗੱਲ ਉਹਨਾਂ ਦੀ ਵਾਜਬ ਸੀ, ਜਾ ਸਕਦੇ ਸੀ। ਜਦੋਂ ਇਹ ਵੇਰਵਾ ਦਿੱਤਾ ਸੀ ਉਹਨਾਂ ਨੂੰ ਜਾਣ ਦੀ, ਕਿਹਾ ਵੀ ਤੁਸੀਂ ਜਾ ਸਕਦੇ ਹੋ, ਜਦੋਂ ਜਾਣਾ ਤੁਸੀਂ ਚਲੇ ਜਾਓ, ਗੱਲ ਸੁਣ ਕੇ ਜਾਓ।
ਪਰ ਅਸੀਂ ਇਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਸਮਾਂ ਪੁੱਛਿਆ ਸੀ ਵੀ ਤੁਹਾਡੇ ਕੋਲ ਸਮਾਂ ਕਿੰਨਾ ਹੈ। ਜਦੋਂ ਇਹਨਾਂ ਨੇ ਖੁੱਲ੍ਹਾ ਸਮਾਂ ਕਿਹਾ, ਫਿਰ ਅਸੀਂ ਵਿਸਤਾਰ 'ਚ ਗੱਲ ਸ਼ੁਰੂ ਕੀਤੀ। ਜੇ ਇਹ ਕਹਿੰਦੇ ਵੀ ਸਾਡੇ ਕੋਲ 2 ਘੰਟੇ ਹੈ, ਅਸੀਂ 2 ਘੰਟਿਆਂ ਦੇ ਵਿੱਚ ਆਪਣੀ ਗੱਲ ਸਮੇਟਣ ਦੀ ਕੋਸ਼ਿਸ਼ ਕਰਦੇ, ਪਰ ਅਫਸੋਸ ਖੁੱਲ੍ਹਾ ਸਮਾਂ ਦੇ ਕੇ ਫਿਰ ਵੀ ਇਹਨਾਂ ਨੇ ਅੱਖ ਦੀ ਇਨਫੈਕਸ਼ਨ ਕਰਾਉਣੀ ਸੀ। ਚਲੋ ਇਹਨਾਂ ਦੀ ਅਪਾਇੰਟਮੈਂਟ ਸੀ, ਜਾਣਾ ਸੀ ਇਹਨਾਂ ਨੇ, ਕੋਈ ਗੱਲ ਨਹੀਂ। ਪਰ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਤੁਸੀਂ ਪਰਸੋਂ ਵਾਲੇ ਧਰਨੇ ਦੇ ਬਾਰੇ ਦੱਸੋ। ਸਾਡੇ ਸਾਥੀ ਆਗੂ ਨੇ ਜਵਾਬ 'ਚ ਕਿਹਾ ਵੀ ਅਸੀਂ ਵਿਚਾਰ ਲਾਂਗੇ ਜੀ। ਉਹ ਕਹਿੰਦਾ ਵਿਚਾਰਨਾ ਨਹੀਂ, ਤੁਸੀਂ ਦੱਸੋ ਵੀ ਪਰਸੋਂ ਵਾਲੇ ਦਾ ਕੀ ਕਰਨਾ। ਫਿਰ ਮੈਂ ਤੋਂ ਮਤਲਬ ਮੈਂ ਉਹਨਾਂ ਨਾਲ ਹੀ ਬੈਠਾ ਸੀ, ਮੈਂ ਕਿਹਾ ਵੀ ਸਾਥੀ ਅਸੀਂ ਮੋਤਰ ਮੋਤਰ ਵੀ ਸਾਡੀ ਖੋਹਣੀ ਹੈ, ਯਾਨੀ ਮੋਤਰ ਮੋਤਰ ਦਾ ਸਾਡੇ ਬਹੁਤ ਸਾਰੇ ਸਾਥੀਆਂ ਨੂੰ ਇਹ ਗੱਲ ਸਮਝ ਨਹੀਂ ਆਈ ਵੀ ਹੁੰਦੀ ਕੀ ਹੈ ਇਹ ਮੋਤਰ ਮੋਤਰ। ਜਿਵੇਂ ਕਿਸੇ ਮਜ਼ਦੂਰ ਤੋਂ ਕਿਸੇ ਨੇ ਪੱਠੇ ਖੋਹ ਲਏ, ਕਿਸੇ ਦੇ ਵੱਢਦਾ ਸੀ ਘਰ 'ਚ ਕਿਸੇ ਕਿਸਾਨ ਨੇ, ਪੱਠੇ ਖੋਹਣ ਤੋਂ ਬਾਅਦ ਉਹਨੇ ਉਹਦੇ ਥੱਪੜ ਮਾਰੇ, ਉਹ ਰੋਣ ਲੱਗ ਗਿਆ। ਜਦੋਂ ਰੋਂਦਾ ਉਹ ਰੋ ਕੇ ਉਹਦੇ ਕੰਨੀ ਝਾਕੀ ਵੀ ਜਾਂਦਾ, ਨਾਲੇ ਰੋਈ ਵੀ ਜਾਂਦਾ। ਉਧਰੋਂ ਕਿਸਾਨ ਮੂਹਰੋਂ ਕਹਿੰਦਾ ਮੋਤਰ ਮੋਤਰ, ਅਜੇ ਮੋਤਰ ਮੋਤਰ ਝਾਕਦਾ। ਉਹ ਕਹਿੰਦਾ ਤਾਂ ਪੱਠੇ ਤਾਂ ਖੋਹ ਲਏ, ਹੁਣ ਇਹ ਮੋਤਰ ਮੋਤਰ ਵੀ ਖੋਹਣੀ ਹੈ। ਉਹਨੂੰ ਦੇਖਣ ਨੂੰ ਇਹ ਸੀ ਸ਼ਬਦ ਵੀ ਮਾਨ ਸਾਹਿਬ ਜੇ ਗੱਲਾਂ ਅੱਧੀਆਂ ਰਹਿੰਦੀਆਂ ਨੇ, ਤੁਸੀਂ ਵਿੱਚੋਂ ਚੱਲੇ ਹੋ, ਤੁਸੀਂ ਪਹਿਲੇ ਹੀ ਸਾਤੋਂ ਇਹ ਫਾਈਨਲ ਕਰਨਾ ਚਾਹੁੰਦੇ ਹੋ ਵੀ ਮੋਰਚਾ ਲੱਗੂਗਾ ਕਿ ਨਹੀਂ ਲੱਗੂਗਾ। ਇਹ ਤਾਂ ਸਾਡਾ ਡਿਸੀਜਨ ਸੀ ਵੀ ਜਦੋਂ 18 19 ਮੰਗਾਂ ਤੇ ਮੋਰਚੇ ਦੇ ਬਾਰੇ ਗੱਲ ਹੋ ਗਈ, ਬਾਅਦ ਚ ਬੈਠ ਕੇ ਫਿਰ ਫਾਈਨਲ ਕਰਾਂਗੇ ਵੀ ਮੋਰਚਾ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ। ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਸਾਨੂੰ ਵਿੱਚ ਵਿਚਾਲਿਓ ਇਹ ਕਹਿ ਕੇ ਚਲੇ ਗਏ ਵੀ ਜਿਹੜੀਆਂ ਪਹਿਲੀਆਂ ਮੰਗਾਂ ਮੰਨੀਆਂ ਨੇ ਉਹ ਵੀ ਸਾਰੀਆਂ ਖਤਮ, ਤੇ ਜਾਓ ਜਿਹੜਾ ਕੁਛ ਕਰਨਾ ਕਰੋ, ਮੈਂ ਨਹੀਂ ਡਰਦਾ। ਯਾਨੀ ਅਸੀਂ ਇਹਦੇ 'ਚ ਇਹ ਐਗਰੀ ਵੀ ਕੀਤਾ ਉਹਨਾਂ ਨੂੰ ਵੀ ਜੇ ਤੁਸੀਂ ਕਹਿੰਦੇ ਵੀ ਮੀਟਿੰਗ ਕਰ ਰਹੇ ਹਾਂ, ਆਪਾਂ ਮੀਟਿੰਗ ਦਿੰਦੇ ਹਾਂ, ਵੀ ਤੁਸੀਂ ਮੀਟਿੰਗ ਦਿੰਦੇ ਹੀ ਉਦੋਂ ਜਦੋਂ ਅਸੀਂ ਪ੍ਰੋਗਰਾਮ ਰੱਖਦੇ ਹਾਂ। ਯਾਨੀ ਇਸ ਗੱਲ ਤੇ ਉਹ ਤਿੜਕ ਗਿਆ ਵੀ ਮੈਂ ਇਸ ਤੋਂ ਡਰਦੇ ਨੇ ਮੀਟਿੰਗ ਨਹੀਂ ਦਿੱਤੀ। ਕਦੇ ਸਰਕਾਰਾਂ ਜਨਤਕ ਲੀਡਰਾਂ ਤੋਂ, ਜਨਤਕ ਜਥੇਬੰਦੀ ਤੋਂ ਡਰਦੀਆਂ ਹੁੰਦੀਆਂ ਨੇ। ਇਸ ਕਰਕੇ ਭਰਾਵੋ, ਇਹਨਾਂ ਕਹਿਣ ਤੋਂ ਗੱਲ ਤੋੜਨ ਤੋਂ ਬਾਅਦ ਅੱਜ ਸਵੇਰੇ ਵੱਡੀ ਪੱਧਰ ਤੇ ਛਾਪੇਮਾਰੀ ਕਰਕੇ ਜਾਣੀ ਲਗਭਗ 10 ਵਹੀਕਲ ਮੇਰੇ ਆਏ ਨੇ ਰਾਤ ਨੂੰ, ਸੈਂਕੜਿਆਂ 'ਚ ਕਿਸਾਨ ਆਗੂਆਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ, ਦਰਜਨਾਂ ਕਿਸਾਨ ਗ੍ਰਿਫਤਾਰ ਕੀਤੇ ਨੇ, ਜਾਣੀ ਉਹੀ ਕਰਫਿਊ ਵਾਲਾ ਹਾਲਤ ਬਣਾਇਆ ਹੋਇਆ। ਇਸ ਹਾਲਤ 'ਚ ਮੈਂ SKM ਦੇ ਆਗੂ ਹੁੰਦਾ ਹੋਇਆ ਸਾਰੀਆਂ SKM ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ, ਇਹ ਰੋਸ ਪ੍ਰਗਟਾਵਾ ਕੀਤਾ ਜਾਵੇ, ਉਹਨਾਂ ਦੇ ਪੁਤਲੇ ਫੂਕੇ ਜਾਣ। ਤੇ ਕੱਲ੍ਹ ਦੀ ਤਿਆਰੀ ਕਰੋ, ਕੱਲ੍ਹ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਅਲਾਟ ਕਰੇ, ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ, ਇਹ ਜਮਹੂਰੀ ਹੱਕ ਦੀ ਬਹਾਲੀ ਨੂੰ ਨਾ ਖੋਹੋ। ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਨੂੰ ਥਾਂ ਦਿਓ। ਨਾ ਮਿਲਣ ਦੀ ਹਾਲਤ ਦੇ ਵਿੱਚ ਕੀ ਕਰਨਾ, ਕੀ ਨਹੀਂ ਕਰਨਾ, ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਦੀ ਤਿਆਰੀ ਕਰੋ। ਉਹ ਫੈਸਲਾ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਸਤਿਕਾਰਯੋਗ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਤੇ ਸਮੂਹ ਪੰਜਾਬੀਓ, ਕੱਲ੍ਹ ਭਗਵੰਤ ਮਾਨ ਸਾਹਿਬ ਵੱਲੋਂ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਸੱਤਾ ਦੇ ਹੰਕਾਰ ਦਾ ਨਸ਼ਾ ਦਿਖਾਉਂਦੇ ਹੋਏ ਪੰਜਾਬ ਦੀ ਕਿਸਾਨੀ ਮੰਗਾਂ ਦਾ ਨਿਰਾਦਰ ਕੀਤਾ ਗਿਆ ਔਰ ਸਾਡੇ ਸੰਘਰਸ਼ ਦੇ ਜਮਹੂਰੀ ਹੱਕ ਦੇ ਉੱਪਰ ਜ਼ਬਾਨਬੰਦੀ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ, ਰੋਕਾਂ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦਾ ਅੱਜ ਪ੍ਰਤੱਖ ਦਰਸ਼ਨ ਬੀਤੀ ਰਾਤ ਤੋਂ ਸਮੂਹ ਪੰਜਾਬੀ, ਸਮੂਹ ਕਿਸਾਨ ਨੇ ਜਿਹੜੇ ਉਹ ਦੇਖ ਰਹੇ ਨੇ। ਲਗਾਤਾਰ ਛਾਪੇਮਾਰੀ, ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ, ਵੱਡੇ ਕਿਸਾਨ ਆਗੂ ਰਾਜੇਵਾਲ ਸਾਹਿਬ, ਲੱਖੋਵਾਲ ਸਾਹਿਬ, ਬਿੰਦਰ ਸਿੰਘ ਗੋਲੇਵਾਲਾ, ਨਛੱਤਰ ਸਿੰਘ ਜੈਤੋ, ਸੰਯੁਕਤ ਕਿਸਾਨ ਮੋਰਚੇ ਦੇ ਕਾਫੀ ਗਿਣਤੀ ਚ ਆਗੂ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ। ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਦੇ ਘਰਾਂ ਤੇ ਵੀ ਰੇਡ ਹੋਈ ਹੈ। ਸਾਡੇ ਮੀਤ ਪ੍ਰਧਾਨ ਹਰਮੇਸ਼ ਸਿੰਘ ਢੇਸੀ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਬਲਾਕ ਲੈਵਲ ਤੋਂ ਲੈ ਕੇ ਸੂਬਾਈ ਪੱਧਰ ਤੱਕ ਆਗੂਆਂ ਦੀਆਂ ਗ੍ਰਿਫਤਾਰੀਆਂ ਦਾ ਇੱਕ ਪੂਰਾ ਦੌਰ ਚਲਾਇਆ ਜਾ ਰਿਹਾ। ਮੇਰੇ ਆਪਣੇ ਘਰ 'ਚ ਦੋ ਵਾਰ ਪੁਲਿਸ ਦੀ ਛਾਪੇਮਾਰੀ ਹੋਈ ਹੈ। ਬਹੁਤ ਸਾਰੇ ਆਗੂ ਪੁਲਿਸ ਦੀ ਗ੍ਰਿਫਤ ਤੋਂ ਬਚ ਕੇ ਨਿਕਲਣ 'ਚ ਸਫਲ ਹੋ ਗਏ ਨੇ। ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸਮੂਹ ਆਗੂ ਸਾਹਿਬਾਨ ਨੂੰ ਵੀ, ਲੁਧਿਆਣੇ ਦੀ ਅੱਜ ਦੀ ਮੀਟਿੰਗ ਇਹਨਾਂ ਬਦਲੀਆਂ ਪਰਿਸਥਿਤੀਆਂ 'ਚ ਮੁਲਤਵੀ ਕੀਤੀ ਗਈ ਹੈ। ਕੱਲ੍ਹ ਨੂੰ ਚੰਡੀਗੜ੍ਹ ਕੂਚ ਹਰ ਹਾਲਤ 'ਚ ਹੋਏਗਾ। ਸਮੂਹ ਆਗੂ ਤੇ ਵਰਕਰ ਸਾਹਿਬਾਨ ਪਿੰਡਾਂ 'ਚ ਜਾਓ, ਕਿਸਾਨਾਂ ਨਾਲ ਸੰਪਰਕ ਕਰੋ, ਟਰੈਕਟਰ ਟਰਾਲੀਆਂ ਦੀਆਂ ਤਿਆਰੀਆਂ ਕਰੋ ਔਰ ਕੱਲ੍ਹ ਨੂੰ ਇਹ ਸਮੁੱਚੇ ਵਹੀਕਲ ਸੜਕਾਂ ਦੇ ਉੱਪਰ ਉਤਾਰੋ। ਜਿੱਥੇ ਪੁਲਿਸ ਰੋਕਦੀ ਹੈ ਉੱਥੇ ਬੈਠਾਂਗੇ। ਭਗਵੰਤ ਮਾਨ ਸਾਹਿਬ, ਤੁਸੀਂ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਨਹੀਂ ਚੱਲ ਸਕਦੀ। ਸੜਕਾਂ ਤੇ ਜਾਂ ਲੋਕਾਂ ਨੂੰ ਪਰੇਸ਼ਾਨੀ ਤੁਸੀਂ ਖੜ੍ਹੀ ਕਰੋਗੇ। ਅਸੀਂ ਆਪਣੀਆਂ ਮੰਗਾਂ ਦੀ ਖਾਤਰ, ਜਿਹੜੀਆਂ ਸੈਂਟਰ ਖਿਲਾਫ ਵੀ ਸੀ, ਜਿਹਦੇ 'ਚ ਤੁਹਾਡੇ ਖਿਲਾਫ ਵੀ ਸੀ, ਜਿਹਦੇ 'ਚੋਂ ਤੁਸੀਂ 19 ਦਸੰਬਰ 2023 ਨੂੰ ਮੰਨੀਆਂ ਹੋਈਆਂ ਮੰਗਾਂ ਤੋਂ ਵੀ ਮੁੱਕਰ ਗਏ ਹੋ ਹੁਣ, ਔਰ ਉਹ ਸਾਰੀ ਗੱਲ ਨੂੰ ਲੈ ਕੇ ਚੰਡੀਗੜ੍ਹ ਬੈਠਣਾ ਸੀ। ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ 34 ਸੈਕਟਰ ਦਾ ਮੈਦਾਨ ਮੰਗਿਆ ਸੀ। ਉਸ ਮੈਦਾਨ ਦੇ ਵਿੱਚ ਅਸੀਂ ਆਪਣਾ ਰੋਸ ਜ਼ਾਹਰ ਕਰਨਾ ਸੀ। ਤੁਸੀਂ ਇਸ ਰੋਸ ਨੂੰ ਜਿਹੜਾ ਰੋਕ ਕੇ ਇੱਕ ਕਿਸਮ ਨਾਲ ਖੱਜਲ ਖੁਆਰੀ ਵਾਲੇ ਪਾਸੇ ਲੋਕਾਂ ਨੂੰ ਲੈ ਕੇ ਜਾ ਰਹੇ ਹੋ। ਸਾਡੀ ਮਜਬੂਰੀ ਹੋਊਗੀ, ਅਸੀਂ ਚੰਡੀਗੜ੍ਹ ਕੂਚ ਹਰ ਹਾਲਤ 'ਚ ਕਰਨਾ ਹੈ। ਜੇ ਸਰਕਾਰ ਨੇ ਰੋਕਿਆ ਤਾਂ ਸੜਕਾਂ ਰੋਕਣ ਦੀ ਰੁਕਣ ਦੀ ਜ਼ਿੰਮੇਵਾਰੀ ਹੁਣ ਸਰਕਾਰ ਦੀ ਹੋਊਗੀ। ਸਮੂਹ ਵਰਕਰਾਂ ਨੂੰ ਅਪੀਲ ਹੈ, ਬੇਖੌਫ ਹੋ ਕੇ, ਗ੍ਰਿਫਤਾਰੀ ਤੋਂ ਬੇਖੌਫ ਹੋ ਕੇ ਤਿਆਰੀ ਜਾਰੀ ਰੱਖੋ। ਜੇ ਕੱਲ ਵੀ ਗ੍ਰਿਫਤਾਰੀਆਂ ਕਰਨਗੇ ਤਾਂ ਗ੍ਰਿਫਤਾਰੀਆਂ ਕਰਨ। Bhagwant Mann ਦੇ ਸੱਤਾ ਦੇ ਹੰਕਾਰ ਦੇ ਨਸ਼ੇ ਨੂੰ ਲਾਹੁਣ ਲਈ ਪੰਜਾਬ ਦੀ ਕਿਸਾਨ ਲਹਿਰ ਇਸ ਚੁਣੌਤੀ ਨੂੰ ਸਵੀਕਾਰ ਕਰਦੀ ਹੈ। ਲੜਾਈ ਅੱਗੇ ਜਾਰੀ ਰਹੂ।